ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜੇਕਰ ਜੇਲ੍ਹ ਦੇ ਹੁਣ ਕੋਲੋਂ ਹੀ ਕਾਰਤੂਸ ਬਰਾਮਦ ਹੋ ਜਾਣ ਤਾਂ ਤੁਸੀਂ ਖੁਦ ਸੋਚੋ, ਫਿਰ ਸੁਰੱਖਿਆ ਤੇ ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਸਖਤ ਸੁਰੱਖਿਆ ਕਰਕੇ ਜਾਂਦੀ ਜਾਣੀ ਨਾਭਾ ਜੇਲ੍ਹ ਦੇ ਪਿਛਲੇ ਪਾਸਿਓਂ 478 ਕਾਰਤੂਸ ਨੇ ਜਿਹੜੇ ਬਰਾਮਦ ਹੁੰਦੇ ਨੇ, ਤੇ ਜਦੋਂ ਇਹ ਕਾਰਤੂਸ ਬਾਰੇ ਪਤਾ ਲੱਗਦਾ ਹੈ, ਕਾਰਤੂਸ ਬਰਾਮਦ ਹੁੰਦੇ ਨੇ, ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਉੱਤੇ ਦਰਅਸਲ ਡੂੰਘੇ ਤੇ ਗਹਿਰੇ ਸਵਾਲ ਵੀ ਜ਼ਰੂਰ ਉੱਠਦੇ ਨੇ। ਹਾਲਾਂਕਿ ਕਿਸੇ ਬੱਕਰੀਆਂ ਚਾਰਨ ਵਾਲੇ ਸ਼ਖਸ ਦੇ ਵੱਲੋਂ ਇਸ ਗੱਲ ਦੀ ਇਤਲਾਹ ਜਿਹੜੀ ਪੁਲਿਸ ਨੂੰ ਦਿੱਤੀ ਜਾਂਦੀ ਹੈ ਕਿ ਉੱਥੇ ਕਾਰਤੂਸ ਮਿਲੇ ਨੇ, ਤਾਂ ਉਸ ਤੋਂ ਬਾਅਦ ਪੁਲਿਸ ਪੁਟਾਈ ਕਰਦੇ ਉਸ ਜਗ੍ਹਾ ਦੀ, ਤਾਂ ਕਹਿ ਸਕਦੇ ਹਾਂ ਕਿ 478 ਦੇ ਕਰੀਬ ਕਾਰਤੂਸ ਨੇ ਜਿਹੜੇ ਬਰਾਮਦ ਹੋਏ ਨੇ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕਾਰਤੂਸ ਜ਼ਮੀਨ ਦੇ ਵਿੱਚ ਦੱਬੇ ਹੋਏ ਸੀ ਜਿਹੜੇ ਬਰਾਮਦ ਹੋਏ ਨੇ, ਔਰ ਜ਼ਮੀਨ ਦੇ ਅੰਦਰੋਂ ਇੱਕ ਚਿੱਟੇ ਬੈਗ ਦੇ ਵਿੱਚ ਇਹ ਕਾਰਤੂਸ ਰੱਖੇ ਹੋਏ ਸੀ। ਉਹਨਾਂ ਕਿਹਾ ਕਿ ਬਰਾਮਦ ਕੀਤੇ ਕਾਰਤੂਸ ਜਾਂਚ ਲਈ ਲੈਬ ਦੇ ਵਿੱਚ ਭੇਜੇ ਜਾਣਗੇ। ਲੈਬ ਦੇ ਵਿੱਚ ਪਤਾ ਲੱਗੇਗਾ ਕਿ ਕਿਸ ਬੰਦੂਕ AK-47 ਜਾਂ ਕਿਸੇ ਹੋਰ ਬੰਦੂਕ ਦੇ ਕਾਰਤੂਸ ਨੇ।
ਨਾਭਾ ਦੇ ਏਰੀਏ ਦੇ ਅੰਦਰ ਕੋਈ ਜਿੰਦਾ ਕਾਰਤੂਸ ਮਿਲਿਆ, ਉਹਦੇ ਸੰਬੰਧੀ ਕੀ ਡਿਟੇਲ ਨਾਲ ਜਾਣਕਾਰੀ ਸਾਂਝੀ ਕਰਿਓ ਸਰ।
ਕੱਲ੍ਹ ਸ਼ਾਮ ਨੂੰ ਇੱਕ ਪਰਚਾ ਦਰਜ ਕੀਤਾ, FIR number 75 ਹੈਗਾ ਜੀ।
ਜੀ।
ਤੇ 25 54 59 ਦੇ ਅਸੀਂ FIR ਦਰਜ ਕੀਤੀ ਆਰਮਜ਼ ਐਕਟ, ਤੇ ਜਿਹਦੇ ਵਿੱਚ 478 ਜਿਹੜੇ ਸਾਨੂੰ ਰੌਂਦ ਜਿਹੜੇ ਹੈਗੇ ਨੇ ਬਰਾਮਦ ਹੋਏ ਨੇ। ਇਹ ਰੌਂਦ ਦੀ ਜਿਹੜੀ ਕੰਡੀਸ਼ਨ ਹੈ, ਇਹ ਜਿੰਦਾ ਕਾਰਤੂਸ ਨੇ, ਪਰ ਇਹ ਹੈ ਵੀ ਇਹ ਕਾਫੀ ਚਿਰ ਤੇ ਜਿਹੜੇ ਐ ਲੱਗਦਾ ਸੀ ਵੀ ਇਹ ਡੰਪਡ ਕਿਤੇ ਕਿਤੇ ਡੰਪ ਹੋਏ ਹੋਏ ਸੀ ਤੇ ਜਿਵੇਂ ਦੱਬੇ ਹੋਏ ਸੀ। ਐਕਚੁਅਲੀ ਸਾਡੀ ਮੁਖਬਰੀ 'ਤੇ ਅਸੀਂ ਪਰਚਾ ਦਿੱਤਾ ਹੈ। ਸਾਡੇ ਮੁਖਬਰ ਤੋਂ ਕਿਤੋਂ ਅੱਗੇ ਪਤਾ ਲੱਗਿਆ ਕਿਤੇ, ਤੇ ਉੱਥੋਂ ਸਾਨੂੰ ਜਗ੍ਹਾ ਤੋਂ ਇੱਕ ਖੱਡੇ ਪੱਟਾ ਹੋਇਆ ਸੀ, ਖੱਡੇ ਦੇ ਵਿੱਚੋਂ ਅਸੀਂ ਜਿਹੜੇ ਰਿਕਵਰ ਕੀਤੇ ਨੇ।
ਮੁਖਬਰੀ ਦੇ ਆਧਾਰ ਤੇ ਸਰ?
ਮੁਖਬਰੀ ਦੇ ਆਧਾਰ 'ਤੇ ਹੋਇਆ।
ਨਹੀਂ, ਕਾਰਤੂਸ ਨਹੀਂ ਸਰ, ਕੋਈ ਹੋਰ ਤਾਂ ਨਹੀਂ?
ਨਹੀਂ, ਕਾਰਤੂਸ ਨੇ ਜੀ। ਅਸੀਂ ਇਸ ਲਈ ਐਕਚੁਅਲੀ ਇਹਨੂੰ ਬੇਸਿਕਲੀ ਕੰਡੀਸ਼ਨ ਇਹਨਾਂ ਦੀ ਐਵੇਂ ਦੀ ਹੈ, ਹੈਗੇ ਇਹ ਲਾਈਵ ਨੇ ਜੀ, ਤੇ ਇਹਨਾਂ ਨੂੰ ਅਸੀਂ ਜਿਹੜਾ ਆਰਟਿਲਰੀ ਵਿੱਚ ਹੀ ਜਿਹੜਾ ਹੈ ਸਾਡੀ ਹੁੰਦੀ ਹੈ, ਉੱਥੇ ਅਸੀਂ ਇਹਨਾਂ ਨੂੰ ਟੈਸਟ ਵਾਸਤੇ ਭੇਜਾਂਗੇ ਵੀ ਕਿਸ ਚੀਜ਼ 'ਤੇ ਕਰਦੇ ਨੇ ਤੇ ਕਦੋਂ ਦੇ ਮਾਰਕਾ ਨੇ। ਫਿਰ that is a part of the investigation.
ਕਿਹੜੀ ਜਗ੍ਹਾ ਤੋਂ ਸਰ? ਕੀ ਲੱਗਦਾ ਹੈ ਕੋਈ ਹੁਣ ਤੱਕ ਦੀ ਜਿਹੜੀ ਇਹ ਮੋਟੇ ਤੌਰ ਤੇ ਜਿਹੜੀ ਸ਼ੁਰੂਆਤੀ ਦੌਰ ਦੀ ਜਿਹੜੀ ਇਨਵੈਸਟੀਗੇਸ਼ਨ ਹੈ?
ਇਹ ਕਈ ਵਾਰੀ ਤਾਂ ਇਹ ਹੁੰਦਾ ਜੀ, ਜਿਵੇਂ ਥੋੜ੍ਹਾ ਜਿਹਾ ਮੇਰੇ ਜਿਹੜੇ ਸਾਨੂੰ ਪਾਰਟ ਆਫ ਲੱਗਦਾ ਵੀ ਮਿਲਟਰੀ ਏਰੀਆ ਹੈਗਾ, ਵੀ ਇਹ ਜਿਵੇਂ ਅਨਯੂਜ਼ਡ ਕਿਤੇ ਹੋ ਗਿਆ ਜਾਂ ਕਿਤੋਂ ਉੱਥੋਂ ਮਿਸਪਲੇਸ ਹੋ ਸਕਦਾ ਵੀ ਕਿਤੋਂ ਇਹ ਸਾਡੇ ਕਿਤੇ ਵੀ ਏਰੀਆ 'ਚ ਮਿਸਪਲੇਸ ਹੋਏ ਹੋਣ, ਕਿਤੇ ਨਾ ਕਿਤੋਂ ਹੋਏ ਹੋਣ। ਇਹਨਾਂ ਦੀ ਵੀ ਜਿਹੜੇ ਅਸੀਂ ਇਨਫੋਰਮੇਸ਼ਨ ਲਵਾਂਗੇ ਜੇ ਕਿਤੋਂ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਚੈੱਕ ਕਰਨ ਲਈ ਇਹ ਹੈਗਾ ਵੀ ਜਿਹੜੇ ਇਹ ਕਾਰਟ੍ਰਿਜਸ ਨੇ, ਇਹ ਬੇਸਿਕਲੀ ਕਿਸ ਚੀਜ਼ ਦੇ ਨੇ ਜੀ। ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਾਡੀ ਕੋਤਾਂ ਨੇ ਜਾਂ ਉੱਥੋਂ ਇਹਨੂੰ ਫਿਲੌਰ ਤੋਂ ਜਾਂ ਉੱਥੋਂ ਅਸੀਂ ਇਹਨੂੰ ਸਪੈਸੀਫਾਈ ਕਰਾਂਗੇ ਵੀ ਕਿਸ ਚੀਜ਼ ਦੇ ਕਾਰਤੂਸ ਨੇ, ਫਿਰ ਸਾਡੀ ਨੈਕਸਟ ਇਨਵੈਸਟੀਗੇਸ਼ਨ ਪਰਸਿਊ ਕਰਾਂਗੇ।
ਕਿਹੜੇ ਕਿਹੜੇ ਧਾਰਾ ਲੱਗ ਰਹੀ ਸਰ ਜਿਹੜਾ
ਇਹ 25 54 59 ਲਾਈ ਹੈ ਜੀ ਇਹਦੇ 'ਤੇ, ਐਂਡ ਅਨਨੋਨ ਤੇ ਲਾਈ ਅਸੀਂ, ਤੇ ਬਾਕੀ ਇਨਵੈਸਟੀਗੇਸ਼ਨ is going on ਜੀ। ਫਿਰ ਜੇ ਕੋਈ ਫਰਦਰ ਹੋਊਗੀ, ਤੁਹਾਨੂੰ ਅਸੀਂ ਦੱਸਾਂਗੇ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਬਲਿਕ ਨੂੰ ਤਾਂ ਸਾਡੀ ਇਹ ਹੈ ਜੀ ਵੀ ਦੇਖੋ, ਜਿਹੜਾ ਸਾਡਾ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਚੱਲ ਰਿਹਾ ਜੀ, ਮੁਹਿੰਮ ਚੱਲ ਰਹੀ ਹੈ, ਪੰਜਾਬ ਸਰਕਾਰ ਦੀ ਹਦਾਇਤਾਂ ਨੇ, ਤੇ ਅਸੀਂ ਆਪਣੇ ਡੀਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਵਰੁਣ ਸ਼ਰਮਾ ਜੀ, ਉਹਨਾਂ ਦੀ ਹਦਾਇਤਾਂ ਮੁਤਾਬਕ ਅਸੀਂ ਜਿਹੜੇ ਕੰਮ ਕਰ ਰਹੇ ਹਾਂ। ਤੇ ਫਿਰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਨੂੰ ਵੱਧ ਤੋਂ ਵੱਧ ਪਬਲਿਕ ਹੈ ਜਿਹੜੀ ਸਾਨੂੰ ਸਹਿਯੋਗ ਦੇਵੇ। ਸਾਨੂੰ ਇੱਕ ਟੋਲ ਫ੍ਰੀ ਨੰਬਰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਡਰੱਗ ਅਗੇਂਸਟ ਦਾ ਡਰੱਗਸ, ਵੀ ਜੇ ਕੋਈ ਵੀ ਮੁਖਬਰੀ ਤੁਹਾਡੇ ਕੋਲ ਜਾਂ ਕੋਈ ਆਉਂਦੀ, ਉਹਦਾ ਨਾਮ ਗੁਪਤ ਰੱਖਿਆ ਜਾਊਗਾ। ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਵੀ ਜਿਹੜਾ ਆਪਾਂ ਇਹ ਨਸ਼ਿਆਂ ਦੇ ਜਿਹੜਾ ਯੁੱਧ ਚੱਲ ਰਿਹਾ, ਇਹਦੇ 'ਚ ਆਪਾਂ ਕਾਮਯਾਬੀ ਹਾਸਲ ਕਰ ਸਕੀਏ।
ਧੰਨਵਾਦ।